ਗੱਲ ਸੁਣ, ਤੈਨੂੰ ਮੈਂ ਕਿੰਨੀ ਵਾਰੀ ਆਖਿਆ ਵੀ ਘਰ 'ਚ ਸ਼ਰਾਬ ਨਹੀਂ ਆਉਣੀ ਚਾਹੀਦੀ, ਤੂੰ ਫੇਰ ਬੋਤਲ ਚੁੱਕੀ ਫਿਰਦਾ ਵਾਂ।
ਚਲੋ ਮੈਂ ਵਾਪਸ ਕਰ ਆਉਣਾ ਵਾ।
ਹਲਫਾਫੇ 'ਚ ਕੀ ਹੋ?
ਆਪੇ ਵੇਖ ਲਾ।
ਹਾਏ, ਸੂਟ ਐਡਾ ਸੋਹਣਾ ਸੂਟ ਦਾ ਲਾਲਚ ਦੇ ਕੇ ਸ਼ਰਾਬ ਪੀਣਾ ਚਾਹੁੰਦਾ ਵਾਂ?
ਨਹੀਂ ਨਹੀਂ, ਉਹ ਸਕੀਮ ਕੱਢੀ ਸਰਕਾਰ ਨੇ ਵੀ ਇੱਕ ਬੋਤਲ ਸ਼ਰਾਬ ਦੇ ਨਾਲ ਸੂਟ ਫ੍ਰੀ ਮਿਲਣਾ ਹੈ ਦਸ ਦਿਨ, ਦਸ ਦਿਨ ਸਕੀਮ ਚੱਲਣੀ ਹੈ।
ਅੱਛਾ, ਤੇ ਤੂੰ ਦਿਹਾੜੀ 'ਚ ਕਿੰਨੀ ਸ਼ਰਾਬ ਪੀ ਲੈਣਾ ਵਾ?
ਮੈਂ ਇਹ ਆ ਦੋ ਤਿੰਨ ਪੈਗ, ਬਸ ਦਸਾਂ ਦਸਾਂ ਦਿਨਾਂ 'ਚ ਬੋਤਲ ਮੁੱਕ ਜਾਂਦੀ ਹੈ।
ਲੈ, ਦਸਾਂ ਦਿਨਾਂ 'ਚ ਸਕੀਮ ਵੀ ਮੁੱਕ ਜਾਣੀ ਆ।
ਹਾਂ।
ਤੂੰ ਨਾ ਇਦਾਂ ਕਰ, ਰੋਜ਼ ਦੀ ਇੱਕ ਬੋਤਲ ਸ਼ਰਾਬ ਦੀ ਪੀ।
ਹਾਂ, ਅੱਛਾ।
ਦਸ ਦਿਨ ਨਾ ਰੋਜ਼ ਦੀ ਰੋਜ਼ ਇੱਕ ਬੋਤਲ ਸ਼ਰਾਬ ਦੀ ਤੂੰ ਪੀਣੀ ਆ।
ਹਾਂ। ਠੀਕ ਹੈ।
ਜੇ ਪੈਸੇ ਥੋੜਨਗੇ ਨਾ, ਉਹ ਭਾਵੇਂ ਮੇਰੇ ਕੋਲ ਲੈ ਲਈ।
ਆ ਠੀਕ ਹੀ, ਕੋਈ ਨਹੀਂ, ਇੱਕ ਬੋਤਲ ਪੀਵਾ, ਦਸ ਬੋਤਲਾਂ ਦਸ ਸੂਟ।
ਦਸ ਸੂਟ ਫ੍ਰੀ ਦੇ।
ਫ੍ਰੀ ਦੇ। ਯੈਸ, ਹੁਣ ਘਰ 'ਚ ਸ਼ਰਾਬ ਵੜ ਸਕਦੀ ਹੈ ਨਾ?
ਹਾਂ ਹਾਂ, ਬਿਲਕੁਲ ਵੜ ਸਕਦੀ ਆ।
ਦਸ ਬੋਤਲਾਂ।
ਹਾਂ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
Welcome, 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 welcome.
Welcome, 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 welcome,